ਬਹੁਤ ਲੰਮਾ ਟਾਈਮ ਅਗਵਾਈ ਕੀਤੀ ਉਹਨਾਂ ਨੇ ਤੇ ਸਦਾ ਅਗਵਾਈ ਕਿਸੇ ਪਰਿਵਾਰ ਕੋਲੇ ਨਹੀਂ ਰਹਿੰਦੀ। ਸੋ ਵਕਤ ਆ ਕੇ ਫੇਰ ਵੀ ਆ ਜਾਂਦੀ ਹੁੰਦੀਆਂ ਅਗਵਾਈਆਂ, ਆ ਜਾਂਦੀਆਂ ਹੁੰਦੀਆਂ ਨੇ, ਲੇਕਿਨ ਉਹ ਆਪਣੀ ਉਸ ਗੱਲ ਤੋਂ ਪਿੱਛੇ ਨਹੀਂ ਹਟੇ, ਜਿਹਦੇ ਕਰਕੇ ਖਾਲਸਾ ਪੰਥ ਜਿਹੜਾ ਹੈ ਉਹ ਖੁਆਰ ਹੋਇਆ ਔਰ ਉਹਨਾਂ ਨੂੰ ਖਾਲਸਾ ਪੰਥ ਅੱਜ ਦੀ ਤਰੀਕ 'ਚ ਨਹੀਂ ਝੱਲਦਾ। ਛੱਡ ਕੇ ਤੇ ਸਾਰੇ ਖਾਲਸਾ ਪੰਥ ਨੂੰ ਸਗੋਂ ਇੱਥੇ ਇੱਕ ਪਲੇਟਫਾਰਮ ਜਿਹੜੀ ਭਰਤੀ ਹੋਈ ਆ ਔਰ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਹੋਈ ਆ, ਇਹਦੇ ਚ ਆਣ ਕੇ ਸਭ ਸਾਰਿਆਂ ਨੂੰ ਸ਼ਾਮਲ ਹੋਣਾ ਚਾਹੀਦਾ। ਰੌਲਾ ਸਾਰਾ ਇਹ ਆ ਵੀ ਇੱਕ ਪਰਿਵਾਰ ਦਾ ਕਬਜ਼ਾ ਹੈ ਅਕਾਲੀ ਦਲ ਤੇ ਵੀ ਤੇ ਸ਼੍ਰੋਮਣੀ ਕਮੇਟੀ ਤੇ ਵੀ। ਇਹ ਕਰਜ਼ਾ ਉਹ ਕਬਜ਼ੇ ਨੂੰ ਤੁੜਾਉਣ ਵਾਲੇ ਆ ਲੋਕ ਸਾਰੇ ਜਿਹੜੇ ਆ ਇਕੱਠੇ ਹੋਏ ਆ ਜਿੰਨੇ ਵੀ ਆ। ਬੀਬੀ ਸਤਵੰਤ ਕੌਰ ਨੇ ਇਹ ਗੱਲ ਕਹੀ ਆ, ਸ਼ਾਇਦ ਜੋ ਮੈਨੂੰ ਪਤਾ ਲੱਗਾ ਕਿ ਅਸੀਂ ਸਾਡਾ ਪਰਿਵਾਰ ਧਾਰਮਿਕ ਹੈ, ਧਾਰਮਿਕ ਤੌਰ ਤੇ ਸੇਵਾ ਕਰਨੀ ਆ, ਤੇ ਮੇਰਾ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਉਹ ਰਾਜਨੀਤਿਕ ਤੌਰ ਤੇ ਕਰਨਗੇ। ਔਰ ਇਹ ਜਿਹੜੀ ਬਣੂਗੀ ਨਾ, ਇਹ ਇਕੁਏਸ਼ਨ ਬਣੂਗੀ, ਇਹ ਨਵੀਂ ਜਿਹੜੀ ਲੀਡਰਸ਼ਿਪ ਆਊਗੀ ਔਰ ਇਹਦੇ ਵਿੱਚ ਸਾਰੇ ਨਵੇਂ ਜਿਹੜੇ ਨੌਜਵਾਨ ਵੀ ਜਿਹੜੇ ਆ ਉਹ ਸ਼ਾਮਲ ਹੋਣਗੇ। ਮੈਂ ਸਮਝਦਾ ਹਾਂ ਕਿ ਇਹ ਬੜਾ ਇਤਿਹਾਸਕ ਦਿਨ ਆ, ਬੜੇ ਇਤਿਹਾਸਕ ਪਲ ਨੇ ਇਹ ਜਿਹੜੇ ਆ ਇਸ ਵੇਲੇ, ਕਿਉਂਕਿ ਅਕਾਲੀ ਦਲ ਜਿਹੜਾ ਅਕਾਲੀ ਦਲ ਦਾ ਬਾਗ ਉੱਜੜ ਗਿਆ ਸੀ ਕੁਛ ਕਾਰਨਾਂ ਕਰਕੇ, ਉਹਨੂੰ ਪਾਣੀ ਪਾਉਣ ਵਾਸਤੇ ਪੰਜ ਮੈਂਬਰੀ ਕਮੇਟੀ ਬਣੀ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੇ। ਉਹਨੇ ਅੱਜ ਸਾਰੀ ਭਰਤੀ ਕਰਕੇ ਖਾਲਸਾ ਪੰਥ ਦੇ ਸਾਹਮਣੇ ਰੱਖਤੀ ਵੀ ਆਹ ਜੇ। ਅੱਗੇ ਤਾਂ ਭਰਤੀ ਹੁੰਦੀ ਨਹੀਂ ਸੀ, ਅੱਗੇ ਤਾਂ ਕਾਪੀਆਂ ਦੇ ਦਿੰਦੇ ਆ ਤੇ ਥੱਲੇ ਉਹ ਉਤਰੇ ਪੈਸੇ ਟਕੇ ਜਮ੍ਹਾਂ ਹੋ ਜਾਂਦੇ, ਪਰ ਇਹ ਭਰਤੀ ਹੋਈ ਆ। ਸੋ ਉਹਦੇ ਡੈਲੀਗੇਟਾਂ ਦਾ ਇਜਲਾਸ ਇੱਥੇ ਜਿਹੜਾ ਹੈ ਅੱਜ ਹੋਣਾ ਹੈ ਔਰ ਹੋ ਰਿਹਾ। ਮੈਂ ਸਮਝਦਾ ਇਤਿਹਾਸਕ ਦਿਨ ਉਹਨੂੰ ਕਹਿਣਾ ਚਾਹੀਦਾ, ਕਿਉਂਕਿ ਜਿਹੜੇ ਘਰਾਂ 'ਚ ਰੁੱਸ ਕੇ ਬਹਿ ਗਏ ਸੀ, ਅਕਾਲੀ ਦਲ ਤੋਂ ਨਿਰਾਸ਼ ਹੋ ਗਏ ਸੀ ਕੁਛ ਕਾਰਨਾਂ ਕਰਕੇ, ਚਾਹੇ ਦੂਜੀਆਂ ਪਾਰਟੀਆਂ 'ਚ ਵੀ ਚਲੇ ਗਏ ਸੀ, ਉਹਨਾਂ ਸਾਰਿਆਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਹੈ ਵੀ ਆਪਣੇ ਘਰ ਵਾਪਸੀ ਕਰ ਲਓ, ਕਿਉਂਕਿ ਅੱਜ ਇਹ ਦੁਬਾਰਾ ਅਕਾਲੀ ਦਲ ਦੀ ਪੁਨਰ ਸੁਰਜੀਤੀ ਵਾਸਤੇ ਸਾਰਾ ਕੁਝ ਜਿਹੜਾ ਹੋ ਰਿਹਾ ਹੈ, ਇਹਦੇ ਆਪਾਂ ਨੂੰ ਹਿੱਸੇ ਬਣਨਾ ਚਾਹੀਦਾ।
ਪਰ ਭਾਈ ਸਾਹਿਬ ਜੀ, ਤੁਸੀਂ ਵੀ ਲੰਬਾ ਸਮਾਂ ਜਿਹੜੀ ਆ ਲੜਾਈ ਲੜੀ ਆ, ਬਾਗੀ ਧੜ ਇਕੱਠਾ ਕੀਤਾ ਸੀਗਾ ਉਸ ਵੇਲੇ, ਕਿਉਂਕਿ ਜੋ ਪ੍ਰਧਾਨ ਨੇ ਬਾਦਲ ਸਾਹਿਬ ਜਿਹੜਾ ਉਹਨਾਂ ਵੱਲੋਂ ਜਿਹੜਾ ਕਈ ਗਲਤੀਆਂ ਇਹੋ ਜਿਹੀਆਂ ਕੀਤੀਆਂ ਕਿ ਕਬੂਲੀਆਂ ਵੀ ਗਈਆਂ ਜਿਸ ਤੋਂ ਬਾਅਦ, ਤਾਂ ਕਿਵੇਂ ਵੇਖਦੇ ਹੋ, ਕਿੰਨੀ ਕੁ ਲੋੜ ਸੀਗੀ ਅੱਜ ਦੇ?
ਵੇਖੋ, ਮੈਂ ਤਾਂ ਸਮਝਦਾ ਹਾਂ ਕਿ ਉਹ ਸਗੋਂ ਪਹਿਲਾਂ ਹੀ ਛੱਡ ਦਿੰਦੇ, ਜਦੋਂ ਸਾਡੀ ਹਾਰ ਪਹਿਲਾਂ ਹੋਈ ਨਾ ਸ਼ੁਰੂ 'ਚ, ਫਿਰ ਸੋਲਾਂ 'ਚ ਹੋ ਗਈ, ਅਠਾਰਾਂ 'ਚ ਹੋ ਗਈ, ਜਾਂ ਉਦੋਂ ਛੱਡ ਦਿੰਦੇ, ਸਗੋਂ ਛੱਡ ਦੇਣਾ ਚਾਹੀਦਾ ਹੁੰਦਾ। ਬਹੁਤ ਲੰਮਾ ਟਾਈਮ ਅਗਵਾਈ ਕੀਤੀ ਉਹਨਾਂ ਨੇ ਤੇ ਸਦਾ ਅਗਵਾਈ ਕਿਸੇ ਪਰਿਵਾਰ ਕੋਲੇ ਨਹੀਂ ਰਹਿੰਦੀ, ਆਪਣਾ ਇਤਿਹਾਸ ਸਾਰਾ ਹੈਗਾ। ਸੋ ਵਕਤ ਆ ਕੇ ਫੇਰ ਵੀ ਆ ਜਾਂਦੀ ਹੁੰਦੀਆਂ ਅਗਵਾਈਆਂ, ਆ ਜਾਂਦੀਆਂ ਹੁੰਦੀਆਂ ਨੇ, ਲੇਕਿਨ ਉਹ ਆਪਣੀ ਉਸ ਗੱਲ ਤੋਂ ਪਿੱਛੇ ਨਹੀਂ ਹਟੇ, ਜਿਹਦੇ ਕਰਕੇ ਖਾਲਸਾ ਪੰਥ ਜਿਹੜਾ ਹੈ ਉਹ ਖੁਆਰ ਹੋਇਆ ਔਰ ਉਹਨਾਂ ਨੂੰ ਖਾਲਸਾ ਪੰਥ ਅੱਜ ਦੀ ਤਰੀਕ 'ਚ ਨਹੀਂ ਝੱਲਦਾ, ਉਹਨਾਂ ਨੂੰ ਨਹੀਂ ਝੱਲਦਾ ਖਾਲਸਾ ਪੰਥ, ਤੇ ਨਹੀਂ ਝੱਲਦਾ ਤੇ ਛੱਡ ਦੇਣਾ ਚਾਹੀਦਾ। ਔਰ ਛੱਡ ਕੇ ਤੇ ਸਾਰੇ ਖਾਲਸਾ ਪੰਥ ਨੂੰ ਸਗੋਂ ਇੱਥੇ ਇੱਕ ਪਲੇਟਫਾਰਮ ਜਿਹੜੀ ਭਰਤੀ ਹੋਈ ਆ ਔਰ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਹੋਈ ਆ, ਇਹਦੇ ਚ ਆਣ ਕੇ ਸਭ ਸਾਰਿਆਂ ਨੂੰ ਸ਼ਾਮਲ ਹੋਣਾ ਚਾਹੀਦਾ।
ਦੋ ਨਾਂ ਜਿਹੜੇ ਬੜੇ ਚਰਚਾਵਾਂ ਦੇ ਵਿੱਚ ਹੈਗੇ, ਬੀਬੀ ਸਤਵੰਤ ਕੌਰ ਜੀ ਦਾ ਤੇ ਗਿਆਨੀ ਹਰਪ੍ਰੀਤ ਸਿੰਘ ਜੀ ਦਾ, ਤੁਸੀਂ ਕਿਵੇਂ ਵੇਖਦੇ?
ਵੇਖੋ, ਇੱਕ ਨੰਬਰ ਤੇ ਤਾਂ ਜੋ ਮੈਂ ਮੈਂ ਬਾਹਰੋਂ ਰਾਤੀ ਕੱਲ੍ਹ ਹੀ ਆਇਆ, ਬਾਹਰ ਜੋ ਮੈਂ ਸੁਣਿਆ ਸੀ, ਇੱਕ ਨੰਬਰ ਤੇ ਬੀਬੀ ਸਤਵੰਤ ਕੌਰ ਦਾ, ਦੂਸਰੇ ਨੰਬਰ ਤੇ ਸਿੰਘ ਸਾਹਿਬ ਭਾਈ ਹਰਪ੍ਰੀਤ ਸਿੰਘ ਜੀ ਦਾ, ਔਰ ਦੋਵੇਂ ਚੰਗੀਆਂ ਸ਼ਖਸੀਅਤਾਂ ਨੇ। ਔਰ ਜਿਹੜਾ ਮੇਰੇ ਖਿਆਲ ਦੇ ਵਿੱਚ ਆ ਧਾਰਮਿਕ ਤੌਰ ਤੇ ਜਿਹੜੇ ਆ ਉਹ ਬੀਬੀ ਸਤਵੰਤ ਕੌਰ ਨੇ ਇਹ ਗੱਲ ਕਹੀ ਆ, ਸ਼ਾਇਦ ਜੋ ਮੈਨੂੰ ਪਤਾ ਲੱਗਾ ਕਿ ਅਸੀਂ ਸਾਡਾ ਪਰਿਵਾਰ ਧਾਰਮਿਕ ਹੈ, ਧਾਰਮਿਕ ਤੌਰ ਤੇ ਸੇਵਾ ਕਰਨੀ ਆ। ਤੇ ਮੇਰੇ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਉਹ ਰਾਜਨੀਤਿਕ ਤੌਰ ਤੇ ਕਰਨਗੇ। ਔਰ ਇਹ ਜਿਹੜੀ ਬਣੂਗੀ ਨਾ, ਇਹ ਕਮਿਸ਼ਨ ਬਣੂਗੀ, ਇਹ ਨਵੀਂ ਜਿਹੜੀ ਲੀਡਰਸ਼ਿਪ ਆਊਗੀ ਔਰ ਇਹਦੇ ਵਿੱਚ ਸਾਰੇ ਨਵੇਂ ਜਿਹੜੇ ਨੌਜਵਾਨ ਵੀ ਜਿਹੜੇ ਆ ਉਹ ਸ਼ਾਮਲ ਹੋਣਗੇ ਇਹਦੇ 'ਚ।
ਲੰਬੇ ਸਮੇਂ ਤੋਂ ਤੱਕੜੀ ਨੂੰ ਵੋਟਾਂ ਪੈਂਦੀਆਂ ਆ ਰਹੀਆਂ ਸੀਗੀਆਂ, ਤਾਂ ਇਸ ਤੋਂ ਬਾਅਦ ਹੁਣ ਚੋਣ ਨਿਸ਼ਾਨ ਕੀ ਹੋਊਗਾ? ਕਿਉਂਕਿ ਜਿਹੜਾ ਅਕਾਲੀ ਦਲ ਅੱਜ ਸੁਰਜੀਤ ਹੋ ਰਿਹਾ, ਤਾਂ ਇਸ ਤੋਂ ਬਾਅਦ ਜਿਹੜਾ ਚੋਣ ਨਿਸ਼ਾਨ ਆ, ਜਾਂ ਤਾਂ ਉਹੀ ਤੱਕੜੀ ਜਿਹੜੀ ਲਿੱਤੀ ਜਾਏਗੀ ਜਾਂ ਫਿਰ ਨਵਾਂ ਚੋਣ ਨਿਸ਼ਾਨ ਮੰਗਿਆ ਜਾਏਗਾ?
ਵੇਖੋ, ਜਦੋਂ ਮੈਂ ਫੈਡਰੇਸ਼ਨ ਦਾ ਪ੍ਰਧਾਨ ਸੀ ਨਾ, ਉਦੋਂ ਚੜ੍ਹਦਾ ਸੂਰਜ ਸਾਨੂੰ ਮਿਲਿਆ ਸੀ। ਉਦੋਂ ਤੁਸੀਂ ਸ਼ਾਇਦ ਅਜੇ ਮੇਰੇ ਖਿਆਲ ਪੈਦਾ ਪੂਰਾ ਨਹੀਂ ਹੋਏ ਹੋਣੇ। ਤੇ ਇਹ ਨਹੀਂ ਗੱਲ ਹੁੰਦੀ, ਇਹ ਗੱਲ ਲਹਿਰਾਂ ਦੀ ਹੁੰਦੀ ਆ, ਠੀਕ ਆ ਨਾ, ਨਿਸ਼ਾਨਾਂ ਦੀ ਗੱਲ ਆ। ਅੰਮ੍ਰਿਤਪਾਲ ਸਿੰਘ ਨੂੰ ਕਿਹੜਾ ਮਾਈਕ ਰੱਤਾ ਇਹੋ ਮਿਲਿਆ ਹੈ ਜਿਹੜਾ। ਸੋ ਇਹ ਗੱਲ ਆ, ਲੋਕ ਜਿਹਦੇ ਨਾਲ ਖਲੋ ਜਾਂਦੇ ਆ, ਚੋਣ ਨਿਸ਼ਾਨ ਵੀ ਉਹਨਾਂ ਦੇ ਮਗਰ ਮਗਰ ਆਪੇ ਭੱਜੇ ਫਿਰਦੇ ਆ, ਜਿੱਥੇ ਲਹਿਰ ਬਣ ਜਾਂਦੀ ਆ। ਸੋ ਇਸ ਕਰਕੇ ਇਹ ਮੈਂ ਸਮਝਦਾ ਹਾਂ ਕਿ ਅਜੇ ਵਕਤ ਤੋਂ ਪਹਿਲਾਂ ਦੀਆਂ ਗੱਲਾਂ ਨੇ। ਤੇ ਬਾਕੀ ਚੋਣ ਨਿਸ਼ਾਨ ਜੇ ਚੋਣ ਜਾਵਾਂਗੇ ਚੋਣ ਕਮਿਸ਼ਨ ਕੋਲੇ, ਮੇਰੇ ਖਿਆਲ ਗਏ ਵੀ ਆ, ਮੈਂ ਤਾਂ ਕੱਲ੍ਹ ਹੀ ਆਇਆ ਬਾਹਰੋਂ। ਸੋ ਇਹ ਸਾਰੀ ਜਿਹੜੀ ਆ ਪ੍ਰਕਿਰਿਆ, ਇਹਦੇ ਲਈ ਅੱਜ ਥੋੜ੍ਹਾ ਟਾਈਮ ਹੋਰ।
ਭਾਈ ਸਾਹਿਬ ਜੀ, ਜਿਹੜੇ ਅੱਜ ਦਾ ਇਜਲਾਸ ਹੋ ਰਿਹਾ, ਲਾਸਟ ਸਵਾਲ ਹੈ ਕਿ ਇਹ ਇਜਲਾਸ ਪਹਿਲਾਂ ਜਿਹੜਾ ਉੱਥੇ ਆਖਿਆ ਗਿਆ ਸੀਗਾ ਤੇਜਾ ਸਿੰਘ ਸਮੁੰਦਰੀ ਹਾਲ 'ਚ ਹੋਊਗਾ, ਤਾਂ ਉੱਥੋਂ ਮਨਾਹੀ ਕਰ ਦਿੱਤੀ ਜਾਂਦੀ ਹੈ, ਇਹ ਮੁੱਖ ਕਾਰਨ ਕੀ ਸਮਝ?
ਵੇਖੋ, ਨਹੀਂ ਸੀ ਕਰਨੀ ਚਾਹੀਦੀ। ਸ਼੍ਰੋਮਣੀ ਕਮੇਟੀ ਸਿੱਖਾਂ ਦੀ ਸਾਂਝੀ ਸੰਸਥਾ ਹੈ, ਬੜੀਆਂ ਕੁਰਬਾਨੀਆਂ ਜੇਲ੍ਹਾਂ ਸ਼ਹੀਦੀ ਤੋਂ ਬਾਅਦ ਬਣੀਆਂ, ਤੇ ਨਹੀਂ ਸੀ ਕਰਨਾ ਚਾਹੀਦਾ। ਇਹ ਰੌਲਾ ਸਾਰਾ ਇਹ ਆ ਵੀ ਇੱਕ ਪਰਿਵਾਰ ਦਾ ਕਬਜ਼ਾ ਹੈ ਅਕਾਲੀ ਦਲ ਤੇ ਵੀ ਤੇ ਸ਼੍ਰੋਮਣੀ ਕਮੇਟੀ ਤੇ ਵੀ। ਇਹ ਕਰਜ਼ਾ ਉਹ ਕਬਜ਼ੇ ਨੂੰ ਤੁੜਾਉਣ ਵਾਲੇ ਆ ਲੋਕ ਸਾਰੇ ਜਿਹੜੇ ਆ ਇਕੱਠੇ ਹੋਏ ਆ ਜਿੰਨੇ ਵੀ ਆ ਜੀ, ਵੀ ਉਹ ਕਬਜ਼ਾ ਜਿਹੜਾ ਇੱਕ ਪਰਿਵਾਰ ਦਾ ਨਹੀਂ, ਇੱਥੇ ਹਮੇਸ਼ਾ ਕਲੈਕਟਿਵ ਲੀਡਰਸ਼ਿਪ ਰਹੀ ਹੈ। ਅਕਾਲੀ ਦਲ ਦਾ ਪ੍ਰਧਾਨ ਇੱਕ ਪਰਿਵਾਰ ਚੋਂ ਰਿਹਾ ਜਥੇਦਾਰ ਮੋਹਨ ਸਿੰਘ ਤੋੜ, ਔਰ ਇੱਕ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਰਿਹਾ ਜਥੇਦਾਰ ਗੁਰਚਰਨ ਸਿੰਘ ਟੌਹੜਾ। ਬਾਦਲ ਸਾਹਿਬ ਮੁੱਖ ਮੰਤਰੀ ਰਹੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਉਹਦੇ ਚ ਹਿੱਸੇਦਾਰ ਹੁੰਦੇ ਸੀ। ਔਰ ਇੱਕ ਪਾਰਲੀਮਾਨੀ ਬੋਰਡ ਹੁੰਦਾ ਸੀ, ਪੰਜ ਮੈਂਬਰੀ ਕਮੇਟੀ ਜਿਹੜੀ ਹੈ ਨਾ, ਪੰਜ ਪ੍ਰਧਾਨੀ ਨੂੰ ਜਿਹੜੀ ਪਹਿਲ ਦਿੱਤੀ ਆ, ਉਹੀ ਹੁਣ ਤੱਕ ਜਿਹੜੀ ਆ ਚੱਲਦੀ ਆ। ਜਦੋਂ ਉਹ ਪੰਜ ਤੋਂ ਇੱਕ ਹੋ ਗਈ ਆ ਤੇ ਅੱਜ ਸਾਰਾ ਜਿਹੜਾ ਖਾਲਸਾ ਪੰਥ 'ਚ ਖਲਾ ਆ ਗਿਆ। ਅਸੀਂ ਪੰਜ ਪ੍ਰਧਾਨੀ ਬਣਾਉਣੀ ਚਾਹੁੰਦੇ ਹਾਂ।